ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ guru nanak dev ji ਮਹਾਰਾਜ ਬਚਪਨ ਤੋਂ ਹੀ ਸ਼ਕਤੀਆਂ ਦੇ ਮਾਲਕ ਸਨ। ਪੂਰੇ ਪਿੰਡ ਨੂੰ ਪਤਾ ਸੀ ਕਿ ਗੁਰੂ ਜੀ ਆਮ ਬਾਲਕ ਨਹੀਂ ਹਨ, ਗੁਰੂ ਜੀ ਪਰਮ ਪਿਤਾ ਪਰਮੇਸ਼ਵਰ ਦਾ ਰੂਪ ਹਨ। ਗੁਰੂ ਜੀ ਦੀਆਂ ਇਹੀ ਸ਼ਕਤੀਆਂ ਸੁਣ ਕੇ ਇੱਕ ਲੜਕਾ ਗੁਰੂ ਜੀ ਕੋਲ ਆਇਆ ਤੇ ਆ ਕੇ ਉਹਨੇ ਕਿਹਾ, ਅਸੀਂ ਤੁਹਾਡੇ ਬਾਰੇ ਬਹੁਤ ਸੁਣਿਆ ਹੈ ਤੇ ਮੇਰਾ ਪੂਰਾ ਪਰਿਵਾਰ ਦੁੱਖ ਵਿੱਚ ਹੈ, ਕੀ ਤੁਸੀਂ ਸਾਡੀ ਮਦਦ ਕਰੋਗੇ? ਤਾਂ ਗੁਰੂ ਜੀ ਉਸੇ ਵੇਲੇ ਉਸ ਲੜਕੇ ਨਾਲ ਜਿਵੇਂ ਹੀ ਉਹਨਾਂ ਦੇ ਘਰ ਪਹੁੰਚੇ ਤਾਂ ਉੱਥੇ ਇੱਕ ਇਸਤਰੀ ਉਦਾਸ ਬੈਠੀ ਸੀ। ਗੁਰੂ ਜੀ ਨੇ ਪੁੱਛਿਆ, ਤੁਸੀਂ ਉਦਾਸ ਕਿਉਂ ਬੈਠੇ ਹੋ? ਉਹ ਇਸਤਰੀ ਬੋਲੀ, ਮੇਰੇ ਪੁੱਤਰ ਜਵਾਨ ਹੋ ਕੇ ਮਰ ਜਾਂਦੇ ਹਨ ਤੇ ਇਹ ਮੇਰਾ ਪੁੱਤਰ ਵੀ ਜਵਾਨ ਹੋ ਕੇ ਮਰ ਜਾਏਗਾ। ਇਸੇ ਗੱਲ ਦਾ ਮੈਨੂੰ ਡਰ ਹੈ ਕਿ ਹੁਣ ਇਹ ਵੀ ਮਰ ਜਾਏਗਾ। ਗੁਰੂ ਜੀ ਨੇ ਪੁੱਛਿਆ, ਕੌਣ ਹੈ ਤੇਰਾ ਪੁੱਤਰ? ਤਾਂ ਉਸ ਔਰਤ ਨੇ ਆਖਿਆ, ਇਹ ਹੀ ਜਿਹੜਾ ਤੁਹਾਨੂੰ ਨਾਲ ਲੈ ਕੇ ਆਇਆ ਹੈ। ਗੁਰੂ ਜੀ ਨੇ ਪੁੱਛਿਆ, ਕੀ ਨਾਂ ਰੱਖਿਆ ਹੈ ਤੁਸੀਂ ਇਸ ਦਾ? ਉਹ ਬੋਲੀ, ਮਰ ਜਾਣਾ। ਗੁਰੂ ਜੀ ਨੇ ਪੁੱਛਿਆ, ਇਹੋ ਜਿਹਾ ਨਾਂ ਕਿਉਂ ਰੱਖਿਆ ਹੈ? ਤਾਂ ਉਸ ਔਰਤ ਨੇ ਆਖਿਆ, ਕਿਉਂਕਿ ਇਹਨੇ ਵੀ ਜਵਾਨ ਹੋ ਕੇ ਮਰ ਜਾਣਾ ਹੈ, ਇਸ ਲਈ ਮੈਂ ਇਹਦਾ ਨਾਂ ਮਰ ਜਾਣਾ ਰੱਖਿਆ ਹੈ। ਗੁਰੂ ਜੀ ਨੇ ਕਿਹਾ, ਜੇਕਰ ਤੁਹਾਨੂੰ ਅਜਿਹਾ ਲੱਗਦਾ ਹੈ ਕਿ ਇਹ ਵੀ ਇੱਕ ਦਿਨ ਮਰ ਜਾਏਗਾ ਤਾਂ ਤੁਸੀਂ ਇਹਨੂੰ ਸਾਨੂੰ ਦੇ ਦਿਓ। ਉਸ ਔਰਤ ਨੇ ਕਿਹਾ, ਜੇਕਰ ਇਹ ਤੁਹਾਡੇ ਕੋਲ ਰਹਿ ਕੇ ਬਚ ਸਕਦਾ ਹੈ ਤਾਂ ਤੁਸੀਂ ਇਸ ਨੂੰ ਲੈ ਲਓ, ਪਰ ਮੇਰੇ ਪੁੱਤਰ ਨੂੰ ਬਚਾ ਲਓ। ਗੁਰੂ ਜੀ ਨੇ ਆਖਿਆ, ਅੱਜ ਤੋਂ ਇਸ ਦਾ ਨਾਂ ਮਰਦਾਨਾ ਹੋਵੇਗਾ, ਕਿਉਂਕਿ ਹੁਣ ਇਹ ਜਾਂ ਹੋਰ ਕੋਈ ਵੀ ਤੁਹਾਡੇ ਪਰਿਵਾਰ ਵਿੱਚ ਘੱਟ ਉਮਰ ਵਿੱਚ ਨਹੀਂ ਮਰੇਗਾ। ਹੁਣ ਜਾਓ, ਅਜੇ ਤਾਂ ਤੁਸੀਂ ਆਪਣੇ ਪੁੱਤਰ ਨੂੰ ਆਪਣੇ ਕੋਲ ਰੱਖ ਲਓ, ਪਰੰਤੂ ਜਦੋਂ ਸਾਨੂੰ ਇਸ ਦੀ ਜ਼ਰੂਰਤ ਹੋਵੇਗੀ ਤਾਂ ਇਹਨੂੰ ਆਪਣੇ ਨਾਲ ਅਸੀਂ ਲੈ ਜਾਵਾਂਗੇ। ਇਸ ਤਰ੍ਹਾਂ bhai mardana ji ਤੇ ਸ੍ਰੀ guru nanak dev ji ਦੀ ਪਹਿਲੀ ਮੁਲਾਕਾਤ ਹੋਈ। ਗੁਰੂ ਜੀ ਕਹਿੰਦੇ ਸਨ, ਸੰਗੀਤ ਆਤਮਾ ਦਾ ਪਰਮਾਤਮਾ ਨਾਲ ਮਿਲਣ ਦਾ ਇੱਕ ਰਸਤਾ ਹੈ। ਉਹ ਰੀਤ ਅੱਜ ਵੀ ਚੱਲੀ ਆ ਰਹੀ ਹੈ ਤੇ ਅਨੰਤ ਕਾਲ ਤੱਕ ਚੱਲਦੀ ਰਹੇਗੀ। ਜਿਸ ਮਰ ਜਾਣੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਰਦਾਨਾ ਬਣਾਇਆ, ਯਾਨੀ ਮਰਦਾਨਾ, ਉਸ ਭਾਈ ਮਰਦਾਨਾ ਜੀ ਦੇ ਅਖੀਰਲੇ ਸਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥਾਂ ਵਿੱਚ ਸਮਾਪਤ ਹੋਏ। ਗੁਰੂ ਜੀ ਦੇ ਬਚਪਨ ਦੇ ਮਿੱਤਰ ਭਾਈ ਮਰਦਾਨਾ ਜੀ ਹਮੇਸ਼ਾ ਹੀ ਗੁਰੂ ਜੀ ਦੇ ਅੰਗ ਸੰਗ ਰਹੇ। ਉਹਨੇ ਗੁਰੂ ਜੀ ਦੇ ਨਾਲ ਦੇਸਾਂ ਵਿਦੇਸਾਂ ਦੀ ਲਗਭਗ ਚਾਲੀ ਹਜ਼ਾਰ ਕਿਲੋਮੀਟਰ ਦੀ ਯਾਤਰਾ ਪੈਦਲ ਚਲਦਿਆਂ ਹੋਇਆਂ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰਨ ਕੀਤੀ ਹੋਈ ਬਾਣੀ ਨੂੰ ਸੰਸਾਰ ਵਿੱਚ ਪਹੁੰਚਾਉਣ ਲਈ ਭਾਈ ਮਰਦਾਨਾ ਜੀ ਦੀ ਇੱਕ ਅਹਿਮ ਭੂਮਿਕਾ ਰਹੀ, ਕਿਉਂਕਿ ਜਦੋਂ ਵੀ ਗੁਰੂ ਨਾਨਕ ਦੇਵ ਜੀ ਕਿਸੇ ਨੂੰ ਗੁਰੂ ਗਿਆਨ ਦੇਣਾ ਚਾਹੁੰਦੇ ਸਨ ਤਾਂ ਉਹ ਪਹਿਲਾਂ ਭਾਈ ਮਰਦਾਨਾ ਜੀ ਨੂੰ ਕਹਿੰਦੇ ਸਨ, ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਹੈ। ਜਿਵੇਂ ਹੀ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ, ਉਵੇਂ ਹੀ ਗੁਰੂ ਜੀ ਦੇ ਪਾਵਨ ਮੁਖ ਤੋਂ ਅੰਮ੍ਰਿਤ ਬਾਣੀ ਨਿਕਲਦੀ ਸੀ। ਗੁਰੂ ਪਿਆਰਿਓ, ਇਸ ਜਗਤ ਵਿੱਚ ਜੋ ਆਇਆ ਹੈ ਉਹਦਾ ਇੱਥੋਂ ਜਾਣਾ ਤਾਂ ਨਿਸ਼ਚਿੰਤ ਹੈ। ਭਾਈ ਮਰਦਾਨਾ ਜੀ ਜਦੋਂ ਗੁਰੂ ਜੀ ਦੇ ਨਾਲ ਆਪਣੀ ਚੌਥੀ ਉਦਾਸੀ ਤੇ ਸਨ ਤਾਂ ਭਾਈ ਮਰਦਾਨਾ ਜੀ ਨੂੰ ਅਕਾਲ ਪੁਰਖ ਦਾ ਬੁਲਾਵਾ ਆ ਗਿਆ। ਗੁਰੂ ਜੀ ਨੇ ਭਾਈ ਮਰਦਾਨੇ ਜੀ ਦੇ ਕਾਲ ਨੂੰ ਅਕਾਲ ਪੁਰਖ ਦਾ ਆਦੇਸ਼ ਮੰਨਦੇ ਹੋਏ ਸਵੀਕਾਰ ਕੀਤਾ ਤੇ ਉਸ ਤੋਂ ਪੁੱਛਿਆ, ਮਰਦਾਨਿਆਂ, ਕਹਿਵੇਂ ਤਾਂ ਤੇਰਾ ਸਰੀਰ ਬ੍ਰਾਹਮਣਾਂ ਦੀ ਤਰ੍ਹਾਂ ਪਾਣੀ ਵਿੱਚ ਪ੍ਰਵਾਹ ਕਰਦਿਆਂ, ਖੱਤਰੀਆਂ ਦੀ ਤਰ੍ਹਾਂ ਅਗਨ ਭੇਟ ਕਰਦਿਆਂ ਜਾਂ ਮੁਸਲਮਾਨਾਂ ਦੀ ਤਰ੍ਹਾਂ ਦਫਨਾ ਦੇਵਾਂ? ਗੁਰੂ ਜੀ ਦੇ ਇਹ ਵਚਨ ਸੁਣ ਕੇ ਭਾਈ ਮਰਦਾਨਾ ਜੀ ਬੋਲੇ, ਵਾਹ ਬਾਬਾ ਜੀ, ਕੀ ਹੁਣ ਵੀ ਸਰੀਰਾਂ ਦੇ ਚੱਕਰ ਵਿੱਚ ਪਾ ਰਹੇ ਹੋ? ਗੁਰੂ ਜੀ ਨੇ ਫੇਰ ਆਖਿਆ, ਮਰਦਾਨਿਆਂ, ਜੇਕਰ ਤੂੰ ਆਖੇ ਤਾਂ ਤੇਰੀ ਸਮਾਧੀ ਬਣਾ ਦੇਵਾਂ। ਇਸ ਗੱਲ ਦੇ ਜਵਾਬ ਵਿੱਚ ਭਾਈ ਮਰਦਾਨਾ ਜੀ ਭਾਵੁਕ ਹੋ ਕੇ ਬੋਲੇ, ਬੜੀ ਮੁਸ਼ਕਲ ਨਾਲ ਤਾਂ ਇਹ ਸਰੀਰ ਰੂਪੀ ਸਮਾਧੀ ਤੋਂ ਬਾਹਰ ਆਉਣ ਲੱਗਾ ਹਾਂ, ਹੁਣ ਫਿਰ ਪੱਥਰਾਂ ਦੀ ਸਮਾਧੀ ਵਿੱਚ ਪਾਉਣਾ ਚਾਹੁੰਦੇ ਹੋ। ਇਹ ਸ਼ਬਦ ਕਹਿ ਕੇ ਭਾਈ ਮਰਦਾਨਾ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ। ਗੁਰੂ ਜੀ ਨੇ ਆਪਣੇ ਹੱਥਾਂ ਨਾਲ ਭਾਈ ਮਰਦਾਨਾ ਜੀ ਦਾ ਅੰਤਮ ਸੰਸਕਾਰ ਕੀਤਾ। ਗੁਰੂ ਜੀ ਦਾ ਭਾਈ ਮਰਦਾਨਾ ਜੀ ਨੂੰ ਇਹ ਸਵਾਲ ਕਿ ਕਿਵੇਂ ਤੁਹਾਡੇ ਸਰੀਰ ਦਾ ਸੰਸਕਾਰ ਕੀਤਾ ਜਾਵੇ, ਕਿ ਤੁਹਾਡੀ ਮੌਤ ਤੋਂ ਬਾਅਦ ਤੁਹਾਡੀ ਸਮਾਧੀ ਬਣਾ ਦਿੱਤੀ ਜਾਵੇ। ਵੈਸੇ ਵੇਖਿਆ ਜਾਵੇ ਤਾਂ ਭਾਈ ਮਰਦਾਨਾ ਜੀ ਲਈ ਆਪਣੇ ਗੁਰੂ ਦੁਆਰਾ ਲਈ ਗਈ ਅਖੀਰਲੀ ਪ੍ਰੀਖਿਆ ਸੀ, ਪਰੰਤੂ ਆਪਣੀ ਅਖੀਰਲੀ ਪ੍ਰੀਖਿਆ ਵਿੱਚ bhai mardana ji ਉਵੇਂ ਹੀ ਪਾਸ ਹੋਏ ਜਿਵੇਂ ਜ਼ਿੰਦਗੀ ਭਰ ਹੁੰਦੇ ਆਏ। ਗੁਰੂ ਤੇ ਸੇਵਕ ਦੀ ਆਖਰੀ ਗੱਲ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਮਰਨ ਤੋਂ ਬਾਅਦ ਇਹ ਵਿਅਰਥ ਦੇ ਅਡੰਬਰ ਹਨ। ਅਸੀਂ ਪੂਰੀ ਜ਼ਿੰਦਗੀ ਵਿੱਚ ਆਪਣੇ ਸਰੀਰ ਨੂੰ ਚੰਗਾ ਤੇ ਸਾਫ਼ ਸੁਥਰਾ ਬਣਾਉਣ ਵਿੱਚ ਲਾ ਦਿੰਦੇ ਹਾਂ, ਪਰ ਜੋ ਪ੍ਰਭੂ ਰੂਪੀ ਆਤਮਾ ਸਾਡੇ ਅੰਦਰ ਵਸਦੀ ਹੈ, ਉਸ ਨੂੰ ਪਵਿੱਤਰ ਕਰਨ ਲਈ ਕੋਈ ਕਰਮ ਨਹੀਂ ਕਰਦੇ, ਯਾਨੀ ਪਾਠ, ਸਿਮਰਨ, ਵਾਸਨਾ ਦਾ ਤਿਆਗ, ਹੰਕਾਰ ਦਾ ਤਿਆਗ ਤੇ ਲੋਕਾਂ ਦੇ ਭਲੇ ਲਈ ਕਾਰਜ ਕੁਝ ਵੀ ਤਾਂ ਨਹੀਂ ਕਰਦੇ। ਆਮ ਇਨਸਾਨ ਆਪਣੀ ਮੌਤ ਤੋਂ ਹੀ ਡਰਦਾ ਹੈ, ਜਦੋਂ ਕਿ ਇੱਕ ਸੰਤ ਸਰੀਰ ਤਿਆਗਦਾ ਹੈ ਤਾਂ ਉਹ ਸੰਤੁਸ਼ਟ ਹੋ ਕੇ ਸੋਚਦਾ ਹੈ ਕਿ ਉਹਨੂੰ ਆਪਣੇ ਕੀਤੇ ਕਰਮਾਂ ਦਾ ਫਲ ਮਿਲੇਗਾ ਤੇ ਉਸ ਦੀ ਆਤਮਾ ਨੂੰ ਮੋਕਸ਼ ਪ੍ਰਾਪਤ ਹੋਵੇਗਾ। bhai mardana ji ਨੂੰ ਆਪਣੇ ਗੁਰੂ ਦੇ ਨਾਲ ਰਹਿਣ ਦਾ ਫਲ ਮਿਲਿਆ ਤੇ ਜਿਸ ਸਰੀਰ ਦਾ ਗੁਰੂ ਜੀ ਦੇ ਹੱਥਾਂ ਨਾਲ ਸੰਸਕਾਰ ਹੋਇਆ, ਤੁਸੀਂ ਸੋਚੋ ਉਸ ਸੇਵਕ, ਉਸ ਮਨੁੱਖ ਦੀ ਆਤਮਾ ਨੂੰ ਕਿੱਥੇ ਸਥਾਨ ਮਿਲਿਆ ਹੋਵੇਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, sakhi ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।